ਕਹ ਅੰਬੈ ਅੰਬ ਮਲੋਗ ਨੀ ਆਰਾਮ ਕਲੀ ਮਹੱਲਾ ਪੰਜਵਾ ਤ੍ਰੈ ਗੁਣ ਰਹਿਤ ਰਹੇ ਨੀਰਾਰੀ ਸਾਧਕ ਸਿੱਧ ਨਾ ਜਾਣੈ ਰਤਨ ਕੋਠੜੀ ਅੰਮ੍ਰਿਤ ਸੰਪੂਰਨ ਸਤ ਗੁਰ ਕੈ ਖਜਾਨੈ ਅਚਰਜ ਕਿਛ ਕਹਿਣ ਨਾ ਜਾਈ ਵਸਤ ਅਗੋਚਰ ਭਾਈ ਰਹਾਉ ਮੋਲ ਨਾਹੀ ਕਛ ਕਰਨੈ ਜੋਗਾ ਕਿਆ ਕੋ ਕਹਿ ਸੁਣਾਵੇ ਕਥਨ ਕਹਿਣ ਕੋ ਸੋਜੀ ਨਾਹੀ ਜੋ ਦੇਖੈ ਤਿਸ ਬਣ ਆਵੇ ਸੋਈ ਜਾਣੈ ਕਰਨ ਹਾਰਾ ਕੀਤਾ ਕਿਆ ਬੇਚਾਰਾ ਆਪਣੀ ਗਤ ਮਿਤੇ ਆਪੇ ਜਾਣੈ ਹਰਿ ਆਪੇ ਪੂਰ ਪੰਧਾਰਾ ਐਸਾ ਰਸ ਅੰਮ੍ਰਿਤ ਮਨ ਚਾਖਿਆ ਤ੍ਰਿਪਤ ਰਹੇ ਆਗਾਈ ਕਹੋ ਨਾਨਕ ਮੇਰੀ ਆਸਾ ਪੂਰੀ ਸਤ ਗੁਰ ਕੀ ਸਰਨਾਈ RAM ਕਲੀ ਮਹੱਲਾ ਪੰਜਵਾਂ ਅੰਗੀਕਾਰ ਕੀਆ ਪ੍ਰਭ ਆਪਣੇ ਬੈਰੀ ਸਗਲੇ ਸਾਦੇ ਜਿਨ ਬੈਰੀ ਹੈ ਇਹ ਜਗ ਲੂਟਿਆ ਤੇ ਬੈਰੀ ਲੈ ਵਹਾਂਦੇ ਸਤ ਗੁਰ ਪਰਮੇਸ਼ਰ ਮੇਰਾ ਅਨਕ ਰਾਜ ਭੋਗ ਰਸ ਮਾਣੀ ਨਾਉ ਜਪੀ ਪਰਵਾਸਾ ਤੇਰਾ ਰਹਾਉ ਚੀਤਨਾ ਆਵਸ ਦੂਜੀ ਬਾਤਾਂ ਸਿਰ ਉਪਰ ਰਖਵਾਰਾ ਬੇ ਪਰਵਾਹ ਰਹਤ ਹੈ ਸੁਆਮੀ ਇੱਕ ਨਾਮ ਕੈ ਆਧਾਰਾ ਪੂਰਨ ਹੋਏ ਮਿਲਿਓ ਸੁਖਦਾਈ ਊਨ ਨਾ ਕਾਈ ਬਾਤਾ ਤਤਸਾਰ ਪਰਮ ਪਦ ਪਾਇਆ ਛੋੜ ਨਾ ਕਤ ਹੂੰ ਜਾਤਾ ਬਰਨ ਨਾ ਸਕਉ ਜੈਸਾ ਤੂੰ ਹੈ ਸਾਚੇ ਅਲਖ ਅਪਾਰਾ ਅਤਲ ਅਥਾ ਅਡੋਲ ਸੁਆਮੀ ਨਾਨਕ ਖਸਮ ਹਮਾਰਾ ਰਾਮ ਕਲੀ ਮਹੱਲਾ ਪੰਜਵਾ ਤੂੰ ਦਾਨਾ ਤੂੰ ਅਬ ਚਲ ਤੂੰ ਹੀ ਤੂੰ ਜਾਤ ਮੇਰੀ ਪਾਤੀ ਤੂੰ ਅਡੋਲ ਕਦੇ ਡੋਲਹਿ ਨਹੀਂ ਤਾਂ ਹਮ ਕੈਸੀ ਤਾਤੀ ਏਕੈ ਏਕੈ ਏਕ ਤੂੰ ਹੀ ਏਕੈ ਏਕੈ ਤੂੰ ਰਾਯਾ ਤਉ ਕਿਰਪਾ ਤੇ ਸੁਖ ਪਾਇਆ ਰਹਾਉ ਤੂੰ ਸਾਗਰ ਹਮ ਹੰਸ ਤੇਮਾਰੀ ਤੁਮ ਮਹਮਾਨ ਕ ਲਾਲਾ ਤੁਮ ਦੇਵ ਹੋ ਤਿਨ ਸੰਕ ਨ ਮੰਨਹੁ ਹਮ ਕੁੰਚਹਿ ਸਦਾ ਨਿਹਾਲਾ ਹਮ ਬਾਰਕ ਤੁਮ ਪਿਤਾ ਹਮਾਰੀ ਤੁਮ ਮੁਖ ਦੇਵੋ ਖੀਰਾ ਹਮ ਖਿਲਹਿ ਸਭ लाਡ ਲਡਾਵਹਿ ਤੁਮ ਸਦਗੁਨੀ ਗਹੀਰਾ ਤੁਮ ਪੂਰਨ ਪੂਰ ਰਹੇ ਸੰਪੂਰਨ ਹਮ ਪੀ ਸੰਗ ਅਗਾਏ ਮਿਲਤ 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 ਮਿਲ ਰਹਿਆ ਨਾਨਕ ਕਹਿਣ ਨਾ ਜਾਏ ਰਾਮ ਕਲੀ ਮਹੱਲਾ ਪੰਜਵਾ ਕਰ ਕਰ ਤਾਲ ਪਖਾਬ ਜੈ ਨੈਨੁ ਮਾਥੈ ਵਜਹਿ ਰ ਬਾਬਾ ਕਰਨੁ ਹੋ ਮਦ ਬਾਸੁਰੀ ਬਾਜੈ ਜਿਹਵਾ ਤੁਨੇ ਅਗਾਜਾ ਨਿਰਤ ਕਰੇ ਕਰ ਮਨੁਆ ਨਾਚੈ ਆਣੇ ਘੂੰਗਰ ਸਾਜਾ ਰਾਮ ਕੋ ਨਿਰਤਕਾਰੀ ਪੀਖ ਪੀਖਨ ਹਰ ਦਿਆਲਾ ਜੇਤਾ ਸਾਜ ਸ਼ਿੰਗਾਰੀ ਰਹਾਉ ਅਖਾਰ ਮੰਡਲੀ ਤਰਨ ਸਬਾਈ ਉਪਰ ਗगन ਚੰਦੋਵਾ ਪਮਨ ਵਿਚੋਲਾ ਕਰਤ ਅਕੇਲਾ ਜਲ ਤੇ ਉਪਤ ਹੋਆ ਪੰਚ ਤਤ ਕਰ ਪੁਤਰਾ ਕੀਨਾ ਕਿਰਤ ਮਲਾਵਾ ਹੋਆ ਚੰਦ ਸੂਰਜ ਦੋਏ ਜਰੇ ਚਿਰਾਗਾ ਚੌਹ ਕੁੰਟ ਭੀਤਰ ਰਾਖੇ ਦਸ ਪਾਤੋਂ ਪੰਚ ਸੰਗੀਤਾ ਏਕੈ ਭੀਤਰ ਸਾਥੀ ਤਿੰਨ ਭਿੰਨ ਹੋਏ ਭਾਵ ਦਿਖਾਵਹਿ ਸਭੋ ਨਰਾਰੀ ਪਾਖੀ ਕਰ ਕਰ ਨਿਰਤ ਹੋਐ ਦਿਨ ਰਾਤੀ ਕਟ ਕਟ ਵਾਜੈ ਤੂਰਾ ਏਕ ਨਚਾਵਹਿ ਏਕ ਪਵਾਵਹਿ ਇਕ ਆਈ ਜਾਏ ਹੋਏ ਧੂਰਾ ਕਹੋ ਨਾਨਕ ਸੋ ਬਹੁਰ ਨਾ ਨਾਚੈ ਜਿਸ ਗੁਰ ਭੇਟੈ ਪੂਰਾ ਰਾਮਕਲੀ ਮਹੱਲਾ ਪੰਜਵਾਂ ਓੰਕਾਰ ਏਕ ਧੁਨ ਏਕੈ ਏਕੈ ਰਾਗ ਅਲਾਪੈ ਏਕਾ ਦੇਸੀ ਏਕ ਦਿਖਾਵੇ ਏਕੋ ਰਹਿ ਆ ਬਿਆਪੈ ਏਕਾ ਸੁਰਤ ਏਕ ਹੀ ਸੇਵਾ ਏਕੋ ਗੁਰ ਤੇ ਜਾਪੈ ਭਲੋ ਭਲੋ ਰੇ ਕੀਰਤਨੀਆਂ ਰਾਮ ਰਮਾ ਰਾਮਾ ਗੁਣ ਗਾਉ ਛੋੜ ਮਾਇਆ ਕੇ ਤੰਦ ਸੁਆਉ ਰਹਾਉ ਪੰਜ ਬਜਿੱਤਰ ਕਰੇ ਸੰਤੋਖਾ ਸਾਤ ਸੁਰਾ ਲੈ ਚਾਲੈ ਬਾਜਾ ਮਾਨ ਤਾਣ ਤਜ ਤਾਨਾ ਪਾਉ ਨ ਬੀਂਗਾ ਘਾਲੈ ਫੇਰੀ ਫੇਰ ਨ ਹੋਵੈ ਕਬਹੀ ਏਕ ਸ਼ਬਦ ਬੰਦ ਪਾਲੈ ਨਾਰ ਦੀ ਨਰਹਰ ਜਾਣ ਹਧੂਰੇ ਭੂੰਗਰ ਖੜਕ ਤਿਆਗ ਮਸੂਰੇ ਸਹਿਜ ਆਨੰਦ ਦਿਖਾਵੇ ਪਾਵੇ ਇਹੋ ਨਿਤਕਾਰੀ ਜਨਮ ਨ ਆਵੇ ਜੇ ਕੋ ਆਪਣੇ ਠਾਕੁਰ ਭਾਵੇ ਕੋਟ ਮੱਦ ਇਹੋ ਕੀਰਤਨ ਗਾਵੇ ਸਾਧ ਸੰਗਤ ਕੀ ਜਾਵੋਂ ਟੀਕ ਕਹੋ ਨਾਨਕ ਤਿਸ ਕੀਰਤਨ ਏਕ RAM ਕਲੀ ਮਹੱਲਾ ਪੰਜਵਾਂ ਕੋਈ ਬੋਲੇ RAM RAM ਕੋਈ ਖੁਦਾਏ ਕੋਈ ਸੇਵੈ ਗੁਸਈਆ ਕੋਈ ਅਲਾਹੀ ਕਾਰਨ ਕਰਨ ਕਰੀਮ ਕਿਰਪਾ ਧਾਰ ਰਹੀਮ ਰਹਾਉ ਕੋਈ ਨਹਾਵੇ ਤੀਰਥ ਕੋਈ ਹੱਜ ਜਾਏ ਕੋਈ ਕਰੇ ਪੂਜਾ ਕੋਈ ਸਿਰ ਨਿਵਾਏ ਕੋਈ ਪੜੈ 베ਦ ਕੋਈ ਕਤੇਬ ਕੋਈ ਓ ਡੈ ਨੀਲ ਕੋਈ ਸੁਪੇ ਦਾ ਕੋਈ ਕਹ ਤੁਰਕ ਕੋਈ ਕਹ ਹਿੰਦੂ ਕੋਈ ਬਾਛੈ ਭਿਸਤ ਕੋਈ ਸੁਰਗਿੰਦੂ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਬ ਕਾ ਤਿੰਨ ਭੇਦ ਜਾਤਾ ਰਾਮ ਕਲੀ ਮਹੱਲਾ ਪੰਜਵਾਂ ਪਵਨ ਮਹਿ ਪਵਨ ਸਮਾਇਆ ਜੋਤੀ ਮਹਿ ਜੋਤ ਰਲ ਜਾਇਆ ਮਾਟੀ ਮਾਟੀ ਹੋਈ ਏਕ ਰੋਵਨਹਾਰੇ ਕੀ ਕਵਨ ਟੇਕ ਕੌਣ ਮੂਆ રે ਕੌਣ ਮੂਆ ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ ਇਹੋ ਤਉ ਚਲਤ ਭਿਆ ਰਹਾ ਅਗਲੀ ਕਿਛ ਖਬਰ ਨਾ ਪਾਈ ਰੋਵਨਹਾਰ ਭੇ ਉਠ ਸਦਾਈ ਪਰਮ ਮੋਹ ਕੇ ਬੰਦੇ ਬੰਦ ਸੁਪਨ ਭਿਆ ਪਖਲਾਏ ਅੰਦ ਇਹੋ ਤਉ ਰਚ ਨਚ ਆ ਕਰਤਾਰ ਆਵਤ ਜਾਵਤ ਹੁਕਮਿ ਅਪਾਰ ਨਹਿ ਕੋ ਮੂਆ ਨ ਮਰਨੈ ਜੋਗ ਨਹਿ ਬਿਨ ਸੈ ਅਬਨਾਸੀ ਹੋਗਾ ਜੋ ਇਹੁ ਜਾਣਹੁ ਸੋ ਇਹੁ ਨਾਹੀ ਜਾਨਣ ਹਾਰੇ ਕਉ ਬਲ ਜਾਉ ਕਹੋ ਨਾਨਕ ਗੁਰ ਪਰਮਚ ਕਾਇਆ ਨਾ ਕੋਈ ਮਰੈ ਨਾ ਆਵੈ ਜਾਇ RAM KALI MAHALLA 5 ਜਪ ਗੋਬਿੰਦ ਗੋਪਾਲ ਲਾਲ ਰਾਮ ਨਾਮ ਸਿਮਰ ਤੂੰ ਜੀਵਹਿ ਫਿਰ ਨਾ ਖਾਈ ਮਹਾਕਾਲ ਰਹਾਉ ਕੋਟ ਜਨਮ ਭ੍ਰਮ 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 ਆਇਉ ਵੱਡੇ ਭਾਗ ਸਾਧ ਸੰਗ ਪਾਇਉ ਬਿਨ ਗੁਰ ਪੂਰੇ ਨਾਹੀ ਉਧਾਰ ਬਾਬਾ ਨਾਨਕ ਆਖੇ ਇਹੋ ਵਿਚਾਰ ਰਾਗ ਰਾਮ ਕਲੀ ਮਹੱਲਾ ਪੰਜਵਾਂ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਚਾਰ ਪਕਾਰ ਨਾ ਤੂੰ ਮਨ ਹੈ ਖਟ ਪੀਏ ਕਾ ਬਾਤ ਵਖਾਨੈ 10 ਅਸ਼ਟੀ ਮਿਲ ਏਕੋ ਕਹਿਆ ਤਾਂ ਪੀ ਜੋਗੀ ਭੇਦ ਨਾ ਲਹਿਆ ਕਿੰਕੁਰੀ ਅਨੂਪਵਾਜੈ ਜੋਗੀ ਆ ਮਤਵਾਰੂਰੀ ਰਹਾਉ ਰਤਮੇ ਵਸਿਆ ਸਤ ਕਾ ਖੇੜਾ ਤ੍ਰਿਤੀਏ ਮਹ ਕਿਛ ਭਇਆ ਦੁਤੇੜਾ ਦੁਤੀਆ ਅਰਧੋ ਅਰਧ ਸਮਾਇਆ ਇਕ ਰਹਿਆ ਤਾਂ ਇਕ ਦਿਖਾਇਆ ਇਕੈ ਸੂਤ ਪਰੋਏ ਮਣੀਏ ਗਾਂਠੀ ਭਿੰਨ-ਪਿੰਨ ਭਿੰਨ-ਪਿੰਨ ਤਣੀਏ ਫਿਰਤੀ ਮਾਲਾ ਬਹੁ ਵਿਦਪਾਏ ਖਿੱਚਿਆ ਸੂਤ ਤਾਂ ਆਈ ਥਾਂਏ ਚਾਹੋ ਮਹਿ ਇਕੈ ਮਤ ਹੈ ਕੀਆ ਤਹਿ ਵਿਖੜੇ ਥਾਨ ਅਨਕ ਖਿੜਕੀਆਂ ਖੋਜਤ-ਖੋਜਤ ਦੁਆਰੇ ਆਇਆ ਤਾਂ ਨਾਨਕ ਜੋਗੀ ਮਹਿਲ ਘਰ ਪਾਇਆ ਇਓ ਕਿੰਕੁਰੀ ਅਨੂਪਵਾਜੈ ਸੁਨ ਜੋਗੀ ਕੈ ਮਨ ਮੀਠੀ ਲਾਗੈ ਰਹਾਉ ਦੂਜਾ ਰਾਮਕਲੀ ਮਹੱਲਾ ਪੰਜਵਾਂ ਤਾਗਾ ਕਰ ਕੈ ਲਾਹੀ ਥਿਗਲੀ ਲਓ ਨਾਲੀ ਸੂਆ ਹੈ ਅਸਤੀ ਅੰਬੇ ਕਾ ਕਰ ਡੰਡਾ ਧਰਿਆ ਕਿਆ ਤੂੰ ਜੋਗੀ ਗਰਬਹਿ ਪਰਿਆ ਜਪਨਾਥ ਦਿਨ ਰਹਿ ਨਾਈ ਤੇਰੀ ਖਿੰਤਾ ਦੋ ਦਿਹਾਈ ਰਹਾਉ ਗਹਿਰੀ ਬੇਪੂਤ ਲਾਏ ਬੈਠਾ ਤਾੜੀ ਮੇਰੀ ਤੇਰੀ ਮੁੰਦਰਾ ਧਾਰੀ ਮੰਗ ਹੈ ਟੂਕਾ ਤ੍ਰਿਪਤ ਨਾ ਆਵੇ 나ਥ ਛੋੜ ਜਾ ਚਹਿ ਲਾਜ ਨਾ ਆਵੇ ਚਲ ਚਿੱਤ ਜੋਗੀ ਆਸਨ ਤੇਰਾ ਸਿੰਘੀ ਵਾਜੈ ਨਿਤ ਉਦਾਸੀਰਾ ਗੁਰ ਗੋਰਖ ਕੀਤਾ ਬੂਝ ਨਾ ਪਾਈ ਫਿਰ ਫਿਰ ਜੋਗੀ ਆਵੇ ਜਾਈ ਜਿਸਨੋ ਹੋਵਾ 나ਥ ਕਿਰਪਾਲਾ ਰਹਿਰਾਸ ਹਮਾਰੀ ਗੁਰੂ ਗੋਪਾਲਾ ਨਾਮੈ ਖਿੰਤਾ ਨਾਮੈ ਬਸਤਰ ਜਨ ਨਾਨਕ ਜੋਗੀ ਹੋਆ ਅਸਥਿਰ ਈਓ ਜੱਪਿਆ 나ਥ ਦਿਨ ਰਹਿ 나ਈ ਹੁਣ ਪਾਇਆ ਗੁਰੂ ਗੋਸਾਈ ਰਹਾਉ ਦੂਜਾ ਰਾਮਕਲੀ ਮਹੱਲਾ ਪੰਜਵਾਂ